ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਜੀ। ਅੱਜ ਦੀ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ ਸੰਬੰਧ ਰੱਖਦੀ ਆ ਜੀ ਮੱਧ ਪ੍ਰਦੇਸ਼ ਦਾ ਇੱਕ ਸ਼ਹਿਰ ਆ ਜੀ ਰਤਲਾਮ, ਤੇ ਉਸ ਰਤਲਾਮ ਸ਼ਹਿਰ ਦੇ ਵਿੱਚ ਇੱਕ ਪਿੰਡ ਪੈਂਦਾ ਜੀ ਜਿਹਦਾ ਨਾਮ ਆ ਜੀ ਰੱਤਾਗੜ੍ਹ ਖੇੜਾ। ਉੱਥੇ ਦੀ ਇਹ ਰੀਅਲ ਕਹਾਣੀ ਆ ਤੇ ਇਹ ਜਿਹੜਾ ਹਾਦਸਾ ਵਾਪਰਿਆ ਚਾਰ ਜਨਵਰੀ ਦੋ ਹਜ਼ਾਰ ਬਾਈ ਦਾ ਦਿਨ ਆ, ਸਵੇਰੇ ਸਾਢੇ ਸੱਤ ਵਜੇ ਦਾ ਸਮਾਂ ਵਾ। ਇੱਕ ਕਿਸਾਨ ਜਿਹਦਾ ਨਾਮ ਹੈ ਜੀ ਲਾਲ ਸਿੰਘ, ਉਹਨੂੰ ਸਾਰੇ ਪਿੰਡ ਦੇ ਵਿੱਚ ਲਾਲਾ ਲਾਲਾ ਇਹ ਕਹਿ ਕੇ ਵੀ ਬੁਲਾਉਂਦੇ ਨੇ, ਉਹ ਆਪਣੇ ਖੇਤਾਂ ਦੀ ਵਾਹੀ ਕਰਨ ਦੇ ਲਈ ਜਾ ਰਿਹਾ ਤੇ ਜਦੋਂ ਉਹ ਉੱਥੇ ਪਹੁੰਚਦਾ ਵਾ ਆਪਣੇ ਖੇਤਾਂ ਦੇ ਵਿੱਚ ਸਵੇਰੇ ਸਾਢੇ ਸੱਤ ਵਜੇ, ਆਪਣੇ ਟਿਊਬਵੈੱਲ ਦੇ ਕੋਲ ਪਹੁੰਚ ਕੇ ਜਦੋਂ ਉਹ ਸਟਾਰਟਰ ਦਾ ਜਿਹੜਾ ਬਟਨ ਹੁੰਦਾ ਉਹ ਦੱਬਦਾ ਵਾ, ਔਨ ਕਰਦਾ ਵਾ, ਇੱਕ ਜ਼ੋਰਦਾਰ ਧਮਾਕਾ ਹੁੰਦਾ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਉਹ ਪਿੰਡ ਤਾਂ ਛੱਡੋ, ਆਲੇ ਦੁਆਲੇ ਦੇ ਦੋ ਤਿੰਨ ਪਿੰਡਾਂ ਤੱਕ ਉਹਦੀ ਆਵਾਜ਼ ਜਾਂਦੀ ਆ। ਇੰਨਾ ਖਤਰਨਾਕ ਧਮਾਕਾ ਸੀ। ਸਾਰੇ ਆਸੇ-ਪਾਸੇ ਦੇ ਲੋਕ, ਖੇਤਾਂ ਦੇ ਵਿੱਚ ਜਿਹੜੇ ਹੋਰ ਕਿਸਾਨ ਕੰਮ ਕਰ ਰਹੇ ਸੀ, ਸਾਰੇ ਉੱਥੇ ਪਹੁੰਚਦੇ ਨੇ, ਦੇਖਦੇ ਨੇ ਕਿ ਹੋਇਆ ਕੀ ਆ। ਸਾਰੇ ਪਾਸੇ ਧੂੰਆਂ ਤੇ ਕਾਫੀ ਜਿਹੜਾ ਸਾਰਾ ਸਮਾਨ ਆ ਉਹ ਖਿਲਰ ਜਾਂਦਾ, ਸਭ ਕੁਝ ਟੁੱਟ ਭੱਜ ਜਾਂਦਾ ਵਾ। ਕਿਸਾਨ ਉੱਥੇ ਪਹੁੰਚ ਕੇ ਲਾਲੇ ਨੂੰ ਆਵਾਜ਼ ਲਾਉਂਦੇ ਆ ਕਿ ਲਾਲ ਸਿੰਘ ਕਿੱਥੇ ਆ, ਕੋਈ ਆਵਾਜ਼ ਨਹੀਂ ਆਉਂਦੀ। ਉਸ ਤੋਂ ਬਾਅਦ ਜੀ ਉਹਨੂੰ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਲਾਲਾ ਜਿਹੜਾ ਉਹਦੇ ਉਹਦੀ ਬਾਡੀ ਦੇ ਚਿੱਥੜੇ ਚਿੱਥੜੇ ਹੋ ਗਏ ਸੀ, ਉਹਦੇ ਟੋਟੇ ਟੋਟੇ ਹੋ ਗਏ ਸੀ। ਜਦੋਂ ਦੇਖਿਆ ਜਾਂਦਾ ਕਿ ਚਾਰ ਫੁੱਟ ਡੂੰਘਾ ਇੱਕ ਟੋਆ ਹੋ ਗਿਆ ਉਸ ਧਮਾਕੇ ਦੇ ਨਾਲ। ਜਦੋਂ ਉਹਦੀ ਬਾਡੀ ਵੀ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਲਾਲ ਸਿੰਘ ਦੀ, ਤਾਂ ਉਹ ਪਿੰਡ ਵਾਲੇ ਦੇਖ ਕੇ ਹੈਰਾਨ ਸੀ, ਕਿਸਾਨ ਦੇਖ ਕੇ ਹੈਰਾਨ ਸੀ ਕਿ ਉਹਦੀ ਬਾਡੀ ਦੇ ਟੁਕੜੇ ਸਾਰੇ ਪਾਸੇ ਖਿੱਲਰ ਗਏ। ਦਸ ਫੁੱਟ ਦੂਰ ਜਾ ਕੇ ਉਹਦਾ ਜਿਹੜਾ ਸਿਰ ਆ ਅੱਧ ਕੱਟਿਆ ਹੋਇਆ ਉਹ ਮਿਲਦਾ। ਚਾਲੀ ਫੁੱਟ ਤੇ ਉਹਦੀ ਬਾਂਹ ਪਈ ਸੀ, ਕੋਈ ਅੰਗ ਉਹਦਾ ਕਿਤੇ ਪਿਆ ਸੀ, ਕੋਈ ਅੰਗ ਉਹਦਾ ਕਿਤੇ ਪਿਆ ਸੀ। ਇੰਨੇ ਭਿਆਨਕ ਤਰੀਕੇ ਦੇ ਨਾਲ ਉਹ ਬਲਾਸਟ ਕੀਤਾ ਗਿਆ ਸੀਗਾ। ਚਲੋ ਜੀ, ਇਸ ਤੋਂ ਬਾਅਦ ਹੋਰ ਸਾਰੇ ਲੋਕ ਉੱਥੇ ਜਦੋਂ ਜਮ੍ਹਾਂ ਹੋ ਜਾਂਦੇ ਨੇ ਤਾਂ ਜਿਹੜਾ ਲਾਲ ਸਿੰਘ ਆ ਉਹਦੇ ਪਰਿਵਾਰ ਨੂੰ ਵੀ ਉੱਥੇ ਬੁਲਾਇਆ ਜਾਂਦਾ। ਉਹਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ, ਉਹਨਾਂ ਦਾ ਜਿਹੜਾ ਇੱਕ ਜੀਅ ਚਲਾ ਗਿਆ ਉਹ ਵੀ ਇੰਨੇ ਭਿਆਨਕ ਤਰੀਕੇ ਦੇ ਨਾਲ। ਉਹਦੇ ਪਰਿਵਾਰ ਦੇ ਵਿੱਚ ਉਹਦੀ ਇੱਕ ਪਤਨੀ ਆ ਜੀ, ਇੱਕ ਉਹਦੀ ਬੇਟੀ ਆ ਪੰਜ ਸਾਲ ਦੀ, ਇੱਕ ਬੇਟਾ ਵਾ ਜੀ ਸੱਤ ਸਾਲ ਦਾ, ਦੋ ਉਹਦੇ ਭਰਾ ਨੇ ਰਕੇਸ਼ ਤੇ ਮੁਕੇਸ਼। ਸਾਰੇ ਬਹੁਤ ਧਾਹਾਂ ਮਾਰ ਕੇ ਰੋ ਰਹੇ ਨੇ ਤੇ ਇੰਨੇ ਬੁਰੇ ਤਰੀਕੇ ਦੀ ਮੌਤ ਉਹ ਆਪਣੇ ਘਰ ਦੇ ਜੀਅ ਦੀ ਦੇਖ ਨਹੀਂ ਸਕ ਦੇਖ ਨਹੀਂ ਪਾ ਰਹੇ ਸੀਗੇ।
ਹੁਣ ਇਹ ਜਾਣਨਾ ਸਾਰੇ ਚਾਹ ਰਹੇ ਸੀ ਕਿ ਇਹ ਧਮਾਕਾ ਆਖਰ ਹੋਇਆ ਕੀ, ਕਿਵੇਂ ਆ, ਵੀ ਇੱਕ ਜੇ ਸ਼ਾਰਟ ਸਰਕਟ ਜਾਂ ਕੁਝ ਵੀ ਇਦਾਂ ਦਾ ਹੁੰਦਾ, ਇੰਨਾ ਭਿਆਨਕ ਕਦੇ ਵੀ ਹਾਦਸਾ ਨਹੀਂ ਦੇਖਿਆ ਅੱਜ ਤੱਕ। ਇੱਦਾਂ ਵੀ ਬੰਦੇ ਨੂੰ ਬਿਜਲੀ ਦਾ ਵੀ ਜੇ ਕਰੰਟ ਲੱਗਦਾ ਵਾ ਤਾਂ ਉਹ ਧਮਾਕਾ ਇਹੋ ਜਿਹਾ ਨਹੀਂ ਹੁੰਦਾ, ਵੀ ਇਹ ਧਮਾਕਾ ਅਜੀਬ ਜਿਹਾ ਵਾ। ਇਹ ਤੇ ਪਿੰਡ ਵਾਲੇ ਥੋੜ੍ਹਾ ਸ਼ੱਕ ਜ਼ਾਹਰ ਕਰਦੇ ਨੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ, ਉੱਥੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ। ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਮੌਕੇ ਤੇ ਪਹੁੰਚ ਕੇ ਉਹ ਜਦੋਂ ਜਾਇਜ਼ਾ ਲੈਂਦੀ ਆ, ਸਾਰੇ ਹਾਲਾਤਾਂ ਦਾ ਦੇਖਦੀ ਆ, ਕੁਝ ਸਮੱਗਰੀ ਆ ਜਿਹੜੀ ਉੱਥੇ ਇਕੱਠੀ ਹੋਈ ਆ ਉਹਦੇ ਸੈਂਪਲ ਲੈਂਦੀ ਆ, ਬਾਡੀ ਜਿਹੜੀ ਉਹਦੀ ਲਾਲ ਸਿੰਘ ਦੀ ਇਕੱਠੀ ਕੀਤੀ ਜਾਂਦੀ ਆ, ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਵਾ। ਤੇ ਜਦੋਂ ਪੁਲਿਸ ਆਪਣੇ ਤਰੀਕੇ ਦੇ ਨਾਲ ਸਾਰੀ ਤਹਿਕੀਕਾਤ ਕਰਦੀ ਆ ਤਾਂ ਇਹ ਪਾਇਆ ਜਾਂਦਾ ਕਿ ਜਿਹਦੇ ਨਾਲ ਪਹਾੜ ਤੋੜੇ ਜਾਂਦੇ ਨੇ ਨਾ, ਕੁਝ ਜਿਹੜੇ ਇਹੋ ਜਿਹੇ ਕੈਮੀਕਲ ਹੁੰਦੇ ਨੇ ਜਿਹੜੇ ਪਹਾੜਾਂ ਦੇ ਵਿੱਚ ਵਿਸਫੋਟ ਕਰਨ ਦੇ ਲਈ ਕੰਮ ਆਉਂਦੇ ਨੇ, ਉਹਨਾਂ ਦੇ ਕੁਝ ਅੰਸ਼ ਉੱਥੇ ਮਿਲਦੇ ਨੇ। ਪੁਲਿਸ ਇਹ ਦੇਖ ਕੇ ਬਹੁਤ ਹੈਰਾਨ ਸੀ ਕਿ ਇੱਕ ਮਾਮੂਲੀ ਜਿਹੇ ਪਿੰਡ ਦੇ ਵਿੱਚ ਇੰਨਾ ਵੱਡਾ ਬਲਾਸਟ ਹੋਇਆ, ਕਿਸੇ ਨੇ ਇਹ ਸਮੱਗਰੀ ਆ ਜਿਹੜੀ ਉਹ ਕਿਵੇਂ ਵਰਤੀ, ਇਹਦੇ ਪਿੱਛੇ ਕਾਰਨ ਕੀ ਆ। ਪੁਲਿਸ ਜਦੋਂ ਆਪਣੀ ਜਾਂਚ ਕਰਦੀ ਆ ਤਾਂ ਜਾਂਚ ਕਰਦੇ ਕਰਦੇ ਪੰਜ ਦਿਨ ਬੀਤ ਜਾਂਦੇ ਆ, ਕੁਝ ਵੀ ਉਹਨਾਂ ਦੇ ਹੱਥ ਠੋਸ ਨਹੀਂ ਲੱਗਦਾ। ਸਾਰੇ ਪਿੰਡਾਂ ਦੇ ਵਿੱਚ ਜਾ ਕੇ, ਸਾਰੇ ਪਿੰਡ ਦੇ ਘਰ ਘਰ ਵਿੱਚ ਜਾ ਕੇ ਪੁੱਛਤਾਛ ਕਰਦੇ ਨੇ, ਇਕੱਲੇ ਉਸ ਪਿੰਡ ਦੇ ਵਿੱਚ ਨਹੀਂ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਾ ਕੇ ਉਹ ਪੁੱਛਤਾਛ ਕਰਦੇ ਨੇ ਕਿ ਇਸ ਮਾਮਲੇ ਬਾਰੇ ਕਿਸੇ ਨੂੰ ਕੁਝ ਪਤਾ ਹੋਵੇ ਹੋਵੇ ਕਿ ਲਾਲ ਸਿੰਘ ਦੀ ਕਿਸੇ ਨਾਲ ਦੁਸ਼ਮਣੀ ਸੀ, ਉਹ ਵੀ ਕੋਈ ਦੱਸ ਸਕੇ। ਜਦੋਂ ਕੋਈ ਵੀ ਇਸ ਮਾਮਲੇ ਤੇ ਕੋਈ ਸਫਾਈ ਨਹੀਂ ਦਿੰਦਾ, ਕੋਈ ਵੀ ਆਪਣਾ ਪੱਖ ਨਹੀਂ ਰੱਖ ਰਿਹਾ, ਤਾਂ ਪੁਲਿਸ ਕੀ ਕਰਦੀ ਹੈ, ਇਨਾਮ ਰੱਖਦੀ ਆ ਕਿ ਜੋ ਵੀ ਕੋਈ ਸੂਹ ਦਊਗਾ ਕਿ ਉਹਨੂੰ ਦਸ ਹਜ਼ਾਰ ਰੁਪਇਆ ਪੁਲਿਸ ਦੇ ਵੱਲੋਂ ਇਨਾਮ ਦਿੱਤਾ ਜਾਊਗਾ। ਤੇ ਇਹ ਮਾਮਲਾ ਇੰਨਾ ਵੱਧ ਗਿਆ, ਜਿਹੜੇ ਸੀਨੀਅਰ ਅਧਿਕਾਰੀ ਆ, ਵੱਡੇ ਤੋਂ ਵੱਡਾ ਅਫਸਰ ਵੀ ਉੱਥੇ ਸ਼ਾਮਲ ਸੀਗਾ ਇਸ ਕੇਸ ਦੇ ਵਿੱਚ, ਤੇ ਇੱਕ ਸਪੈਸ਼ਲ ਸਿੱਟ ਬਣਾਈ ਗਈ ਸੀ ਐਸ I T ਕਿ ਜਿਹੜੀ ਇਹ ਮਾਮਲੇ ਦੀ ਜਾਂਚ ਕਰੇ ਕਿ ਆਖਿਰ ਇਹ ਸਭ ਕਿਉਂ ਕੀਤਾ ਤੇ ਕਿਸ ਨੇ ਕੀਤਾ। ਪੰਜ ਦਿਨ ਬੀਤਣ ਤੋਂ ਬਾਅਦ ਜੀ ਇੱਕ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ, ਇੱਕ ਬੰਦਾ ਵਾ ਸੁਰੇਸ਼ ਕੁਮਾਰ, ਇਹ ਗਾਇਬ ਸੀਗਾ ਪਿੰਡ ਤੋਂ। ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਪੁਲਿਸ ਦੇ ਸਾਹਮਣੇ ਆਉਂਦੀ ਆ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਇਹੋ ਜਿਹਾ ਬਲਾਸਟ ਹੋਇਆ ਸੀ, ਮਤਲਬ ਇੰਨਾ ਤਗੜਾ ਨਹੀਂ ਸੀ ਹੋਇਆ, ਟਿਊਬਵੈੱਲ ਤੇ ਹੀ ਐਦਾਂ ਸੇਮ ਇਸ ਤਰੀਕੇ ਦੇ ਨਾਲ ਧਮਾਕਾ ਹੋਇਆ ਸੀ। ਤੇ ਜਦੋਂ ਉਹ ਧਮਾਕਾ ਹੋਇਆ ਸੀ ਉਦੋਂ ਵੀ ਉਹ ਸੁਰੇਸ਼ ਸਿੰਘ ਗਾਇਬ ਹੋ ਗਿਆ ਸੀ, ਉਦੋਂ ਵੀ ਉਹ ਪਿੰਡ ਤੋਂ ਫਰਾਰ ਹੋਇਆ ਸੀ। ਥੋੜ੍ਹੀ ਦੇਰ ਬਾਅਦ ਉਹ ਆ ਗਿਆ। ਹੁਣ ਫੇਰ ਧਮਾਕਾ ਹੋਇਆ ਤਾਂ ਸੁਰੇਸ਼ ਕੁਮਾਰ ਨਾਮ ਦਾ ਇੱਕ ਬੰਦਾ ਜਿਹੜਾ ਉਹ ਪਿੰਡ ਚੋਂ ਫੇਰ ਗਾਇਬ ਆ। ਪੁਲਿਸ ਸਿੱਧਾ ਸ਼ੱਕ ਕਰਦੀ ਆ ਜੀ ਉਸ ਬੰਦੇ ਤੇ। ਹੁਣ ਇੰਨੇ ਵੱਡੇ ਵੱਡੇ ਅਫਸਰ ਲੱਗੇ ਹੋਏ ਸੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੁਰੇਸ਼ ਕੁਮਾਰ ਨੂੰ ਲੱਭ ਲਿਆਉਂਦੇ ਆ ਜੀ, ਹਿਰਾਸਤ ਦੇ ਵਿੱਚ ਸੁਰੇਸ਼ ਕੁਮਾਰ ਲੈ ਆਉਂਦੇ ਆ।
ਹੁਣ ਜਦੋਂ ਸੁਰੇਸ਼ ਕੁਮਾਰ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਵਾ ਤਾਂ ਉਹ ਤੋਂ ਪੁੱਛਤਾਛ ਕੀਤੀ ਜਾਂਦੀ ਆ। ਪੁੱਛਤਾਛ ਦੇ ਵਿੱਚ ਇੱਕ ਬੰਦਾ ਹੋਰ ਸ਼ਾਮਲ ਕੀਤਾ ਜਾਂਦਾ, ਉਹਦਾ ਨਾਮ ਆ ਜੀ ਭੰਵਰ ਲਾਲ। ਭੰਵਰ ਲਾਲ ਉਹ ਬੰਦਾ ਜਿਹਦੇ ਟਿਊਬਵੈੱਲ ਤੇ ਛੇ ਮਹੀਨੇ ਪਹਿਲਾਂ ਬਲਾਸਟ ਹੋਇਆ ਸੀ। ਤਾਂ ਭੰਵਰ ਲਾਲ ਨੂੰ ਪੁੱਛਿਆ ਜਾਂਦਾ ਵੀ ਤੇਰੇ ਨਾਲ ਕਿੱਦਾਂ ਕੀ ਕੁਝ ਹੋਇਆ, ਤਾਂ ਉਹਨੇ ਵੀ ਸੇਮ ਉਹੀ ਗੱਲ ਦੱਸੀ ਕਿ ਮੈਂ ਜਦੋਂ ਵਾਹੀ ਕਰਨ ਲਈ ਜਾਂਦਾ ਵਾਂ, ਟਿਊਬਵੈੱਲ ਦਾ ਜਿਹੜਾ ਔਨ ਕਰਨ ਲੱਗਦਾ, ਸਟਾਰਟਰ ਦਾ ਬਟਨ ਦੱਬਦਾ ਵਾਂ ਤਾਂ ਧਮਾਕਾ ਹੁੰਦਾ ਵਾ। ਧਮਾਕਾ ਇੰਨਾ ਜ਼ਬਰਦਸਤ ਨਹੀਂ ਸੀ, ਮੇਰੇ ਸੱਟਾਂ ਵੱਜੀਆਂ, ਮੇਰਾ ਨੁਕਸਾਨ ਜ਼ਰੂਰ ਹੋਇਆ, ਵਿੱਚ ਇੱਕ ਨਿੰਮ ਦਾ ਦਰਖਤ ਆ ਗਿਆ ਸੀਗਾ ਤੇ ਉਸ ਦਰਖਤ ਕਰਕੇ ਵੀ ਮੇਰਾ ਥੋੜ੍ਹਾ ਜਿਹਾ ਬਚਾਅ ਹੋ ਗਿਆ, ਨਹੀਂ ਤਾਂ ਸ਼ਾਇਦ ਮੈਂ ਵੀ ਜਾਨ ਤੋਂ ਹੱਥ ਧੋ ਲੈਂਦਾ। ਦਸ ਦਿਨ ਇਲਾਜ ਚੱਲਣ ਤੋਂ ਬਾਅਦ ਭੰਵਰ ਲਾਲ ਕਹਿੰਦਾ ਮੈਂ ਠੀਕ ਹੋਇਆ ਸੀ। ਹੁਣ ਜੀ ਸੁਰੇਸ਼ ਕੁਮਾਰ ਤੋਂ ਪੂਰੀ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਆ ਵੀ ਇਹ ਸਾਰਾ ਕੁਝ ਜਿਹੜਾ ਕੀਤਾ ਤੂੰ, ਇਹ ਕਿਉਂ ਕੀਤਾ, ਕੀ ਕਾਰਨ ਆ ਇਹਦੇ ਪਿੱਛੇ? ਤਾਂ ਸੁਰੇਸ਼ ਕੁਮਾਰ ਸਾਰੀ ਜਿਹੜੀ ਸੱਚਾਈ ਆ ਉਹ ਦੱਸਦਾ ਵਾ। ਉਹ ਕਹਿੰਦਾ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਉਹਦੀ ਜਿਹੜੀ ਪਤਨੀ ਆ ਉਹ ਇੱਕ ਮਜ਼ਦੂਰ ਹੈ, ਮਜ਼ਦੂਰੀ ਦਾ ਕੰਮ ਕਰਦੀ ਆ ਖੇਤਾਂ ਦੇ ਵਿੱਚ ਜਾ ਕੇ। ਇਹ ਤਿੰਨ ਬੰਦੇ, ਇੱਕ ਭੰਵਰ ਲਾਲ, ਇੱਕ ਲਾਲ ਸਿੰਘ ਜਿਹੜਾ ਮਰ ਚੁੱਕਿਆ ਵਾ ਤੇ ਇੱਕ ਤੀਜਾ ਬੰਦਾ ਇਹਨਾਂ ਦੇ ਨਾਲ ਸ਼ਾਮਲ ਸੀ, ਉਹਦਾ ਨਾਂ ਸੀਗਾ ਜੀ ਦਿਨੇਸ਼। ਇਹਨਾਂ ਨੇ ਕਿ ਮੇਰੀ ਘਰਵਾਲੀ ਨਾਲ ਕਹਿੰਦਾ ਜੀ ਧੱਕਾ ਕੀਤਾ, ਉਹਦੇ ਨਾਲ ra*pe ਕੀਤਾ ਤੇ ਇਹਨਾਂ ਨੇ ਖੇਤਾਂ ਦੇ ਵਿੱਚ ਹੀ ਇਹ ਸਾਰਾ ਕੁਝ ਕੀਤਾ ਤੇ ਉਹਦਾ ਸ਼ੋਸ਼ਣ ਕਰਦੇ ਸੀਗੇ ਇਹ ਹਰ ਰੋਜ਼। ਮੇਰੀ ਘਰਵਾਲੀ ਨੂੰ ra*pe ਕਰਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਉਹਨੂੰ ਇਹ ਧਮਕੀਆਂ ਦਿੱਤੀਆਂ ਗਈਆਂ ਕਿ ਜੇ ਇਹ ਗੱਲ ਉਹ ਕਿਸੇ ਨੂੰ ਦੱਸੂਗੀ, ਘਰ ਜਾ ਕੇ ਦੱਸੂਗੀ, ਪਿੰਡ 'ਚ ਦੱਸੂਗੀ ਤਾਂ ਤੇਰੇ ਸਾਰੇ ਪਰਿਵਾਰ ਨੂੰ ਜਾਨੋਂ ਮਾਰ ਦਾਂਗੇ। ਮਤਲਬ ਇੱਕ ਗਰੀਬ ਦਾ ਸ਼ੋਸ਼ਣ ਕੀਤਾ ਗਿਆ ਸੀ ਇਹਨਾਂ ਤਿੰਨਾਂ ਦੇ ਵੱਲੋਂ। ਹੁਣ ਜੀ ਕੁਝ ਲੋਕਾਂ ਦਾ ਇਸ ਤੋਂ ਬਾਅਦ ਮੰਨਣਾ ਸੀ ਕਿ ਇਹ ਗੱਲ ਹੁਣ ਦੇਖੋ ਉਹਨੇ ਤਾਂ ਕਹਿਤਾ ਵੀ ਤੂੰ ਘਰੇ ਨਾ ਦੱਸੀ, ਪਰ ਇੱਕ ਜਿਹੜੀ ਲੇਡੀ ਸਹੀ ਹੋਊਗੀ ਉਹ ਇਹ ਗੱਲ ਕਦੇ ਵੀ ਲੁਕੋ ਨਹੀਂ ਸਕਦੀ ਆਪਣੇ ਘਰ ਵਾਲੇ ਤੋਂ, ਆਪਣੇ ਪਰਿਵਾਰ ਤੋਂ। ਉਹ ਉਹਨੇ ਵੀ ਨਹੀਂ ਲੁਕੋਇਆ, ਜੋ ਕੁਝ ਉਹਦੇ ਨਾਲ ਹੋਇਆ ਉਹਨੇ ਆਪਣੇ ਪਤੀ ਸੁਰੇਸ਼ ਕੁਮਾਰ ਨੂੰ ਜਾ ਕੇ ਦੱਸਿਆ ਕਿ ਮੇਰੇ ਨਾਲ ਆ ਤਿੰਨ ਬੰਦਿਆਂ ਨੇ ਇੱਦਾਂ ਕੀਤਾ। ਤੇ ਉਦੋਂ ਕੁਝ ਲੋਕਾਂ ਦਾ ਕਹਿਣਾ ਬਾਅਦ ਦੇ ਵਿੱਚ ਕਿ ਇਹ ਪੁਲਿਸ ਸਟੇਸ਼ਨ ਗਿਆ, ਉਦੋਂ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਇਸ ਮਾਮਲੇ ਦੇ ਵਿੱਚ, ਉਹ ਤਿੰਨ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਕੁਝ ਲੋਕਾਂ ਦਾ ਕਹਿਣਾ ਸੀ ਕਿ ਇਹ ਥਾਣੇ ਗਿਆ ਹੀ ਨਹੀਂ, ਇਹ ਬਦਨਾਮੀ ਤੋਂ ਡਰਦਾ ਸੀ, ਇਹ ਆਪ ਹੀ ਬਦਲਾ ਲੈਣਾ ਚਾਹੁੰਦਾ ਸੀ, ਇਸ ਲਈ ਇਹ ਥਾਣੇ ਨਹੀਂ ਗਿਆ, ਇਹਨੇ ਆਹ ਸਾਰੀਆਂ ਸਕੀਮਾਂ ਲਗਾਈਆਂ। ਚਲੋ ਹੁਣ ਪੁਲਿਸ ਦੇ ਸਾਹਮਣੇ ਇੱਕ ਕਾਰਨ ਸਾਹਮਣੇ ਆ ਗਿਆ ਕਿ ਇਹ ਸਾਰਾ ਕੁਝ ਕੀਤਾ ਕਿਉਂ ਗਿਆ। ਉਹ ਤਿੰਨੇ ਜਣੇ ਗਲਤ ਸੀਗੇ ਤੇ ਉਹਦਾ ਜਿਹੜਾ ਗੁੱਸਾ ਸੀ ਉਹਦਾ ਉਹ ਧਮਾਕਾ ਹੋਇਆ ਸੀ। ਸੁਰੇਸ਼ ਕੁਮਾਰ ਦਾ ਜਿਹੜਾ ਗੁੱਸਾ ਸੀ ਉਹਨੇ ਇਸ ਤਰੀਕੇ ਦੇ ਨਾਲ ਲਾਲ ਸਿੰਘ ਤੋਂ ਬਦਲਾ ਲਿਆ। ਭੰਵਰ ਲਾਲ ਦੀ ਕਿਸਮਤ ਚੰਗੀ ਸੀ ਕਿ ਉਹ ਬਚ ਗਿਆ।
ਹੁਣ ਇਹ ਸਾਰਾ ਕੁਝ ਪੁਲਿਸ ਪੁੱਛਦੀ ਆ ਵੀ ਤੇਰੇ ਕੋਲ ਉਹ ਕੈਮੀਕਲ ਕਿਵੇਂ ਆਏ ਜਿਹੜੇ ਪਹਾੜਾਂ ਦੇ ਵਿੱਚ ਵਿਸਫੋਟ ਜਿਹਦੇ ਨਾਲ ਕੀਤੇ ਜਾਂਦੇ, ਇਹ ਦਿਮਾਗ ਸਾਰਾ ਤੂੰ ਇਕੱਲੇ ਨੇ ਲਾਇਆ? ਤਾਂ ਉਹ ਕਹਿੰਦਾ ਨਹੀਂ ਜੀ, ਇੱਕ ਬਦਰੀ ਲਾਲ ਨਾਮ ਦਾ ਮੇਰਾ ਦੋਸਤ ਹੈ, ਉਹਦਾ ਇਹ ਕੰਮ ਆ, ਪਹਾੜਾਂ ਦੇ ਵਿੱਚ ਉਹ ਇਹ ਮਜ਼ਦੂਰੀ ਕਰਦਾ ਵਾ ਤੇ ਉਹਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਸੀ। ਉਹ ਤੋਂ ਮੈਂ ਪਹਿਲਾਂ ਵੀ ਇਹ ਸਾਰਾ ਸਮਾਨ ਲਿਆ ਜਿਹਦੇ ਨਾਲ ਧਮਾਕਾ ਕਰਨਾ ਸੀ, ਤੇ ਜਦੋਂ ਭੰਵਰ ਲਾਲ ਵੇਲੇ ਅਸੀਂ ਉਹ ਸਾਰਾ ਕੁਝ ਤਿਆਰ ਕੀਤਾ ਤਾਂ ਸਮਾਨ ਜਿਹੜਾ ਉਹ ਘੱਟ ਰਹਿ ਗਿਆ, ਇਸ ਕਰਕੇ ਧਮਾਕਾ ਓਨਾ ਨਹੀਂ ਹੋਇਆ ਜਿੰਨਾ ਅਸੀਂ ਸੋਚਿਆ ਸੀ। ਪਰ ਬਦਲਾ ਮੈਂ ਫੇਰ ਵੀ ਲੈਣਾ ਚਾਹੁੰਦਾ ਸੀ ਤੇ ਅਗਲੀ ਵਾਰੀ ਇਹਨੂੰ ਮੈਂ ਕਿਹਾ ਬਦਰੀ ਲਾਲ ਨੂੰ ਕਿ ਇਸ ਵਾਰ ਜਿਹੜਾ ਤੂੰ ਮੈਨੂੰ ਸਮਾਨ ਦੇਵੇਂਗਾ ਉਹ ਜ਼ਿਆਦਾ ਮਾਤਰਾ ਦੇ ਵਿੱਚ ਦਈਂ, ਕਿਉਂਕਿ ਇਸ ਵਾਰੀ ਲਾਲ ਸਿੰਘ ਨੂੰ ਜਿਉਂਦਾ ਆਪਾਂ ਛੱਡਣ ਨਹੀਂ ਦੇਣਾ, ਰਹਿਣ ਨਹੀਂ ਦੇਣਾ। ਚਲੋ ਇਸ ਤੋਂ ਬਾਅਦ ਹੁਣ ਬਦਰੀ ਲਾਲ ਆ ਜਿਹੜਾ, ਉਹ ਵੀ ਪਤਾ ਲੱਗ ਗਿਆ ਪੁਲਿਸ ਨੂੰ ਵੀ ਇਹਨੇ ਸਾਥ ਦਿੱਤਾ, ਬਦਰੀ ਲਾਲ ਨੂੰ ਵੀ ਅਰੈਸਟ ਕੀਤਾ ਜਾਂਦਾ। ਸੁਰੇਸ਼ ਕੁਮਾਰ ਆ ਜਿਹੜਾ ਪਹਿਲਾਂ ਹੀ ਹਿਰਾਸਤ ਦੇ ਵਿੱਚ ਸੀ, ਤੇ ਨਾਲ ਹੀ ਭੰਵਰ ਲਾਲ ਤੇ ਦਿਨੇਸ਼, ਇਹ ਦੋਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾਂਦਾ ਵਾ। ਤੇ ਲਾਲ ਸਿੰਘ ਨੇ ਆਪਣੇ ਜੋ ਜੋ ਉਹਨੇ ਮਾੜੇ ਕਰਮ ਕੀਤੇ ਸੀ ਉਹਦੀ ਸਜ਼ਾ ਭੁਗਤ ਲਈ ਸੀ। ਤੇ ਇਹ ਸਾਰੇ ਜਿਹੜੇ ਜੇਲ੍ਹ ਦੇ ਵਿੱਚ ਪਾਏ ਜਾਂਦੇ ਨੇ। ਇਸ ਤੋਂ ਬਾਅਦ ਜੀ ਇਹ ਜਿਹੜਾ ਚਲੋ ਇੰਨਾ ਕੀ ਅੱਜ ਦਾ ਜਿਹੜਾ ਹੈਗਾ ਵਾ ਕ੍ਰਾਈਮ ਸਟੋਰੀ, ਜੋ ਕਹਾਣੀ ਅੱਜ ਦੀ ਇੰਨੀ ਕੁ ਆ। ਇਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਇਹ ਜਿਹੜੀ ਸਟੋਰੀ ਆ ਵਾਇਰਲ ਹੋਈ ਸੀ ਉਸ ਸਮੇਂ, ਤੇ ਲੋਕਾਂ ਨੇ ਉਦੋਂ ਇਹ ਪੋਸਟਾਂ ਪਾਈਆਂ ਸੀ ਕਿ ਜੋ ਉਹ ਕਿਸਾਨ ਦੇ ਨਾਲ ਹੋਇਆ, ਕਿਸਾਨ ਦੀ ਘਰਵਾਲੀ ਦੇ ਨਾਲ ਹੋਇਆ, ਬਹੁਤ ਮਾੜਾ ਹੋਇਆ। ਪੁਲਿਸ ਨੂੰ ਵੀ ਲੋਕਾਂ ਨੇ ਥੂ ਥੂ ਕੀਤੀ ਸੀ ਕਿ ਉਹਨਾਂ ਨੇ ਵਾਕਈ ਉਦੋਂ ਕਾਰਵਾਈ ਨਹੀਂ ਸੀ ਕੀਤੀ, ਇਸ ਕਰਕੇ ਸੁਰੇਸ਼ ਕੁਮਾਰ ਨੂੰ ਇਹ ਕਦਮ ਚੱਕਣਾ ਪਿਆ ਸੀ। ਤੇ ਲੋਕਾਂ ਨੇ ਸੁਰੇਸ਼ ਕੁਮਾਰ ਦੀ ਸਪੋਰਟ ਕੀਤੀ ਸੀ ਕਿ ਉਹਨੇ ਜੋ ਵੀ ਕੀਤਾ ਉਹ ਸਹੀ ਕੀਤਾ, ਉਹਨੇ ਕੁਝ ਵੀ ਗਲਤ ਨਹੀਂ ਕੀਤਾ, ਉਹ ਦਰਿੰਦਿਆਂ ਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ। ਤੇ ਬਾਕੀ ਜਿਹੜੇ ਦੋ ਦਰਿੰਦੇ ਅੱਜ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਝ ਹੀ ਹੋਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੇ ਇੱਕ ਗਰੀਬਣੀ ਦਾ ra*pe ਕੀਤਾ ਸੀ, ਫਾਇਦਾ ਚੱਕਿਆ ਸੀ ਕਿਸੇ ਦੀ ਗਰੀਬੀ ਦਾ। ਤੁਹਾਡੇ ਕੀ ਵਿਚਾਰ ਨੇ ਕਿ ਸੁਰੇਸ਼ ਕੁਮਾਰ ਨੇ ਸਹੀ ਕੀਤਾ, ਗਲਤ ਕੀਤਾ? ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਜੀ।